ਹਾਏ ਨੀ ਆਪਾਂ ਫੇਰ ਮਿਲਾਂਗੇ, ਕਦੇ ਨਾ ਕਦੇ ਫੇਰ ਮਿਲਾਂਗੇ। ਅਸੀਂ ਇੱਥੋਂ ਉਹ ਇਹੋ ਕੰਮ ਕਰਨਾ ਸਿੱਖਿਆ ਕਿ ਜਦੋਂ International Student ਬਣ ਕੇ ਗਏ, ਅਸੀਂ ਸਫਾਈਆਂ ਕਰਦੇ ਸੀ, ਇਹ ਸਭ ਕੁਝ ਕਰਦੇ ਸੀ। ਅਸੀਂ ਗਰਾਊਂਡ ਲੈਵਲ ਤੋਂ ਕੰਮ ਕਰਨਾ ਸ਼ੁਰੂ ਕੀਤਾ ਉੱਥੇ, ਤੇ ਉਹ ਸਾਨੂੰ ਇੱਕੋ ਚੀਜ਼ ਸਿਖਾਈ ਉਸ ਕੰਟਰੀ ਨੇ ਕਿ ਜੋ ਵੀ ਕਰਨਾ ਬੇਸ ਤੋਂ ਸਟਾਰਟ ਕਰੋ।
ਬੜਾ ਹੀ ਗਵਾਉਣਾ ਹਾਲੇ ਜ਼ਿੰਦਗੀ 'ਚ ਤੂੰ, ਬੜਾ ਕੁਝ ਮਿਲ ਜਾਣਾ ਤੈਨੂੰ ਸੱਜਣਾ, ਪਾ ਕੇ ਪਛਤਾਉਣਾ ਹਾਲੇ ਜ਼ਿੰਦਗੀ 'ਚ ਤੂੰ।
ਮੈਂ ਜਦੋਂ ਨਵਾਂ ਨਵਾਂ ਐਜ਼ ਅ ਸਟੂਡੈਂਟ ਗਿਆ ਸੀ ਤੇ ਓਬਵੀਅਸਲੀ ਮੈਂ ਜੌਬ ਲੱਭ ਰਿਹਾ ਸੀ। ਸੋ ਕਿਸੇ ਨੇ ਮੇਰੀ ਹੈਲਪ ਕੀਤੀ ਸੀ ਜੌਬ 'ਚ, ਤੇ ਬਟ ਉਹ ਹੈਲਪ ਨਹੀਂ ਸੀ, ਇੱਕ ਹਿਸਾਬ ਦਾ ਉਹ ਮੇਰੇ ਲਈ ਕਾਫੀ ਪੰਗੇ ਜਿਹੇ ਵਾਲਾ ਕੰਮ ਸੀ। ਹਾਂ, ਮੇਰਾ ਇੱਕ ਸ਼ੌਂਕ ਹੁੰਦਾ ਸੀ, ਮੈਂ ਗੱਡੀ 'ਤੇ ਬਹਿ ਕੇ ਵਿੱਚ ਪੂਰਾ ਕਰਦਾ ਰਿਹਾ ਆਪਣਾ, ਗੱਡੀ 'ਚ ਮੈਂ ਵੀਡੀਓ ਬਣਾ ਕੇ ਪਾ ਲੈਣੀ। ਤੇ ਮੈਨੂੰ ਇਹ ਹੁੰਦਾ ਸੀ, ਮੈਂ ਸ਼ੁਰੂ ਤੋਂ ਇਹ ਚੀਜ਼ ਦੇ ਮਾਈਂਡ 'ਚ ਮੇਰੇ ਸੀ ਕਿ ਕੋਈ ਵਿਊ ਦੇ ਲਈ ਨਹੀਂ ਮੈਂ ਕਰਨਾ, ਮੇਰਾ ਸ਼ੌਂਕ ਆ, ਚਾਰ ਬੰਦੇ ਮੇਰੇ ਗਾਣਾ ਸੁਣ ਰਹੇ ਆ, ਮੈਨੂੰ ਉਹੀ ਬਹੁਤ ਆ।
ਬਹੁਤ ਠੋਕਰਾਂ ਰੱਖਦੇ ਨੇ ਜਿਹੜੀਆਂ ਲੁਕਾ ਕੇ ਜੱਗ ਤੋਂ।
ਹੋ ਲੜਿਆ ਵੀ ਤੇਰੇ ਨਾਲ, ਤੇਰੇ ਨਾਲ ਪਿਆਰ ਮਾਏ, ਤੂੰ ਹੀ ਮੇਰਾ ਰੱਬ ਬਣੀ, ਤੂੰ ਹੀ ਮੇਰਾ ਯਾਰ ਮਾਏ।
ਤੁਹਾਡਾ ਜਦੋਂ ਗਾਣਾ ਵਾਇਰਲ ਹੋਇਆ, what was your first reaction? ਤੁਸੀਂ ਕਿਸ ਤਰੀਕੇ ਨਾਲ ਰਿਐਕਟ ਕੀਤਾ ਸੀ, ਕਿੱਦਾਂ ਲੱਗਿਆ ਸੀ?
ਮੈਂ ਜੀ ਸਵੇਰੇ ਉੱਠਿਆ ਤੇ ਮੈਂ ਜਿੱਦਾਂ ਇੱਕ ਦਿਨ ਪਹਿਲਾਂ ਰੀਲ ਪਾਈ ਤੇ ਸਵੇਰੇ ਉੱਠਦਾ ਵਾਂ ਤੇ ਮੇਰੀ 2 ਮਿਲੀਅਨ YouTube ਤੇ ਵਿਊ ਹੋ ਗਏ, ਤੇ ਮਤਲਬ ਲੋਕੀ ਰੀਲਾਂ ਬਣਾਉਂਦੇ ਆ ਉਹਦੇ ਉੱਤੇ, ਹਨਾ, ਸਾਊਂਡ ਦੇ ਉੱਤੇ ਕ੍ਰੀਏਟ ਕਰਦੇ, ਤੇ ਮੈਂ ਦੇਖੀ ਜਾ ਰਿਹਾ ਸੀ, ਮੈਂ ਕਿਹਾ ਇਹ ਤੇ ਮੇਰੇ ਗਾਣਾ ਚੱਲੀ ਜਾਂਦਾ। ਹੁਣ ਨੀ ਉਹ ਲਾਂਬੇ ਕੋਈ ਲਿਆਉਂਦਾ ਹੋਣਾ ਫੇਰ ਹਾਏ, ਕੁੱਟ ਬੜੀ ਖਾਧੀ ਤੇਰੀ ਚੱਪਲਾਂ ਦੀ ਮੇਰ ਹਾਏ, ਕਾਸ਼ ਫਿਰ ਮੁੜ ਕੇ ਸਕੂਲੇ ਫਿਰ ਪੜ੍ਹਦੇ, ਗੋਦੀ ਵਿੱਚ ਸੌਂਦਾ ਤੇਰੀ ਆਣ ਕੇ ਮੈਂ ਫੇਰ ਮਾਏ।
ਬੜਾ ਹੀ ਗਵਾਉਣਾ ਹਾਲੇ ਜ਼ਿੰਦਗੀ 'ਚ ਤੂੰ, ਬੜਾ ਕੁਝ ਮਿਲ ਜਾਣਾ ਤੈਨੂੰ ਸੱਜਣਾ, ਪਾ ਕੇ ਪਛਤਾਉਣਾ ਹਾਲੇ ਜ਼ਿੰਦਗੀ 'ਚ ਤੂੰ।
ਹਾਏ ਨੀ ਆਪਾਂ ਫੇਰ ਮਿਲਾਂਗੇ, ਕਦੇ ਨਾ ਕਦੇ ਫੇਰ ਮਿਲਾਂਗੇ, ਹਾਏ ਨੀ ਆਪਾਂ ਫੇਰ ਮਿਲਾਂਗੇ, ਕਦੇ ਨਾ ਕਦੇ ਫੇਰ ਮਿਲਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਲੀਨ ਤੇ ਤੁਸੀਂ ਦੇਖ ਰਹੇ ਹੋ PTC News. ਤੇ ਤੁਸੀਂ ਪਤਾ ਨਹੀਂ ਆਪਣੇ ਚਾਹਣ ਵਾਲਿਆਂ ਨੂੰ ਮਿਲਣਾ ਹੈ ਕਿ ਨਹੀਂ ਮਿਲਣਾ, ਪਰ ਅੱਜ ਤੁਹਾਨੂੰ ਇਸ ਗਾਣੇ ਦੇ ਪਿੱਛੇ ਦੀ ਆਵਾਜ਼ ਦੇ ਨਾਲ ਅਸੀਂ ਜ਼ਰੂਰ ਮਿਲਾਣ ਜਾਵਾਂਗੇ ਤੇ ਉਸ ਬੰਦਾ ਅਸਲ ਦੇ ਵਿੱਚ ਹੈ ਕੀ, ਉਹਨਾਂ ਦੀ ਕੀ ਕਹਾਣੀ ਹੈ, ਉਹ ਵੀ ਅੱਜ ਤੁਹਾਨੂੰ ਉਸ ਦੇ ਨਾਲ ਥੋੜਾ ਜਿਹਾ ਜਿਹੜਾ ਇੰਟਰੈਕਸ਼ਨ ਉਹਨਾਂ ਦੇ ਨਾਲ ਕਰਾਵਾਂਗੇ। ਜੀ ਅੱਜ ਸਾਡੇ ਨਾਲ ਮੌਜੂਦ ਨੇ Savi Kahlon ਜੀ ਤੇ ਆਓ ਉਹਨਾਂ ਦੇ ਨਾਲ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਹੋਰ ਸਰ, ਕਿੱਦਾਂ ਚੱਲ ਰਿਹਾ ਸਭ ਕੁਝ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਜੀ।
ਤੇ ਸਰ, ਤੁਸੀਂ ਇੰਨਾ ਵੱਡਾ ਹਿੱਟ ਗਾਣਾ ਦਿੱਤਾ, ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋਇਆ, ਤੇ ਇਸ ਗਾਣੇ ਨੂੰ ਲੈ ਕੇ ਜੇ ਅਸੀਂ ਗੱਲ ਕਰੀਏ, ਇਸ ਗਾਣੇ ਤੋਂ ਲੈ ਕੇ ਜਿਹੜਾ ਅਸਲ ਸੈਵੀ ਹੈ, ਜੇ ਉਸ ਚੀਜ਼ ਨੂੰ ਅਸੀਂ ਲੋਕਾਂ ਨੂੰ ਦੱਸਣਾ ਹੋਵੇ ਕਿ ਅਸਲ ਸੈਵੀ ਕੀ ਹੈ, ਤੇ ਕਿਸ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਇੰਟਰੋਡਿਊਸ ਕਰੋਗੇ?
ਹਾਂਜੀ ਹਾਂਜੀ।
ਸੈਵੀ ਕਾਹਲੋਂ।
ਅਸਲ ਸੈਵੀ ਜੀ ਇੱਕ International Student ਆ, ਜੋ ਬਾਅਦ 'ਚ ਪੱਕਾ ਹੋਇਆ ਤੇ ਆਪਣੀ ਲਾਈਫ ਨੂੰ ਜੀਣਾ ਸ਼ੁਰੂ ਕੀਤਾ ਪ੍ਰੋਪਰ ਤਰੀਕੇ ਨਾਲ। ਤੇ ਸਿੰਗਰ ਨੂੰ ਛੱਡ ਕੇ ਜਾਂ ਆਰਟਿਸਟ ਲਾਈਨ ਨੂੰ ਛੱਡ ਕੇ ਮੈਂ ਇੱਕ ਵੀਡੀਓਗ੍ਰਾਫਰ ਤੇ ਇੱਕ ਫੋਟੋਗ੍ਰਾਫਰ ਵੀ ਹਾਂ ਜੀ।
ਤੇ ਤੁਸੀਂ International Student ਦੀ ਗੱਲ ਕੀਤੀ, ਤੇ ਅਸੀਂ ਅੱਜ ਕੱਲ੍ਹ ਬਹੁਤ ਦੇਖਦੇ ਹਾਂ ਨਾ, ਬੱਚਿਆਂ 'ਚ ਬਹੁਤ ਟ੍ਰੈਂਡ ਹੈ ਕਿ ਉਹਨਾਂ ਨੇ ਇੰਟਰਨੈਸ਼ਨਲ, ਕਿ ਅਸੀਂ ਕੈਨੇਡਾ ਜਾਣਾ, ਅਸੀਂ ਬਾਹਰ ਜਾਣਾ, ਵੀ ਸਾਨੂੰ ਪੰਜਾਬ ਤੋਂ ਬਾਹਰ ਜਾਣਾ, ਸਾਨੂੰ ਪੰਜਾਬ ਤੋਂ ਫਿਊਚਰ ਨਹੀਂ ਦਿਖਦਾ।
ਹਾਂਜੀ ਹਾਂਜੀ।
ਤੇ ਇਸ ਗੱਲ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ ਕਿ ਬਾਹਰ ਜਾ ਕੇ ਹਰ ਕੋਈ ਆਪਣਾ ਫਿਊਚਰ ਬਣਾ ਲੈਂਦਾ ਹੈ ਜਾਂ ਇਹ ਪੰਜਾਬ ਰਹਿ ਕੇ ਨਹੀਂ ਬਣਾ ਸਕਦੇ, ਜਾਂ ਕਿਵੇਂ, ਕਿਸ ਚੀਜ਼?
ਨਹੀਂ ਜੀ, ਪੰਜਾਬ 'ਚ ਵੀ ਸਭ ਕੁਝ ਬਣ ਸਕਦਾ, ਇਹ ਆਪਣੀ ਮਿਹਨਤ ਆ। ਅਸੀਂ ਇੱਥੋਂ ਉਹ ਇਹੋ ਕੰਮ ਕਰਨਾ ਸਿੱਖਿਆ ਕਿ ਜਦੋਂ International Student ਬਣ ਕੇ ਗਏ, ਅਸੀਂ ਸਫਾਈਆਂ ਕਰਦੇ ਸੀ, ਇਹ ਸਭ ਕੁਝ ਕਰਦੇ ਸੀ। ਅਸੀਂ ਗਰਾਊਂਡ ਲੈਵਲ ਤੋਂ ਕੰਮ ਕਰਨਾ ਸ਼ੁਰੂ ਕੀਤਾ ਉੱਥੇ, ਤੇ ਉਹ ਸਾਨੂੰ ਇੱਕੋ ਚੀਜ਼ ਸਿਖਾਈ ਉਸ ਕੰਟਰੀ ਨੇ ਕਿ ਜੋ ਵੀ ਕਰਨਾ ਬੇਸ ਤੋਂ ਸਟਾਰਟ ਕਰੋ। ਸੋ ਆਪਾਂ ਆਪਣੀ ਕੰਟਰੀ 'ਚ ਰਹਿ ਕੇ ਵੀ ਜੇ ਕੁਝ ਸਟਾਰਟ ਕਰਨਾ, ਜੇ ਐਗਰੀਕਲਚਰ ਨੂੰ ਲੈ ਲਈਏ ਤੇ ਆਪਾਂ ਐਗਰੀਕਲਚਰ ਖੇਤੀਬਾੜੀ ਆਪਾਂ ਬੇਸਿਕ ਲੈਵਲ ਤੋਂ ਸਟਾਰਟ ਕਰਦੇ ਹਾਂ। ਪਹਿਲਾਂ ਸਾਰਾ ਕੁਝ ਬੇਸ ਤੋਂ ਹੁੰਦਾ, ਫਿਰ ਬਾਅਦ 'ਚੋਂ ਪੰਗੂਰ ਉੱਠਦੇ ਆ, ਫਿਰ ਬਾਅਦ 'ਚੋਂ ਕਣਕ ਬਣਦੀ ਹੈ, ਹਨਾ। ਸੋ ਉਹੀ ਚੀਜ਼ ਆ, ਹਰ ਹਰ ਲਾਈਨ ਦੇ ਵਿੱਚ ਹੀ ਇੱਕ ਛੋਟਾ ਛੋਟਾ ਮੈਟਰ ਹੈ ਕਿ ਬੇਸ ਤੋਂ ਸਟਾਰਟ ਹੁੰਦਾ।
ਅਸੀਂ ਦੇਖਦੇ ਹਾਂ ਕਿ ਇੱਥੇ ਘਰ ਦੇ ਵਿੱਚ ਰਹਿੰਦੇ ਬੱਚਿਆਂ ਨੂੰ ਅਸੀਂ ਕਹਿ ਦਈਏ ਵੀ ਪਾਣੀ ਦਾ ਗਲਾਸ ਚੱਕ ਕੇ ਤੁਸੀਂ ਕਿਚਨ ਤੱਕ ਛੱਡ ਆਓ ਜਾਂ ਕਿਚਨ 'ਚੋਂ ਪਾਣੀ ਦਾ ਗਲਾਸ ਲਓ, ਬੱਚੇ ਉਹ ਮਨਾ ਕਰ ਦਿੰਦੇ ਆ।
ਹਾਂਜੀ
ਤੇ ਉੱਥੇ ਜਾ ਕੇ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ, ਕਦੇ ਉਹਨਾਂ ਨੂੰ ਵਾਸ਼ਿੰਗ ਕਰਨੀ ਪੈਂਦੀ ਹੈ, ਕਦੇ ਡਿਲੀਵਰੀ ਸ਼ਾਪਸ 'ਤੇ ਕੰਮ ਕਰਨਾ ਪੈਂਦਾ।
ਹਾਂਜੀ।
ਤੇ ਇਸ ਚੀਜ਼ ਦੇ ਵਿੱਚ ਬੱਚਿਆਂ ਦਾ ਇੱਕ ਸਟਰਗਲ ਹੁੰਦਾ, ਤੇ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਸਟਰਗਲ ਹਰ ਕੋਈ ਨਹੀਂ ਵੇਖਦਾ, ਪਰ ਇਹ ਕਹਿੰਦੇ ਬੱਚਾ ਬਾਹਰ ਹੈ, ਕੁਝ ਇਸ ਚੀਜ਼ ਦਾ ਵੀ ਤਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਪ੍ਰੈਸ਼ਰ ਹੁੰਦਾ ਹੈ ਕਿ ਜੇ ਅਸੀਂ ਆਪਣੀ ਰੀਅਲ ਸਿਚੁਏਸ਼ਨ ਘਰਦਿਆਂ ਨੂੰ ਦੱਸਤੀ ਤੇ ਮਤਲਬ ਉਹ ਕੀ ਸੋਚਣਗੇ ਜਾਂ ਉਹਨਾਂ ਤੇ ਕੀ ਬੀਤੂਗੀ।
ਹਾਂਜੀ। ਹਾਂਜੀ।
ਬੱਚੇ ਕੁਝ ਹਾਈਡ ਕਰਦੇ ਆ ਬਾਹਰ ਜਦੋਂ ਜਾਂਦੇ?
ਪਹਿਲੀ ਗੱਲ ਤੇ ਦੇਖੋ ਜੀ, ਸਾਨੂੰ ਬਾਹਰ ਜਾ ਕੇ ਤੇ ਪਹਿਲਾਂ ਅਕਲ ਆਉਂਦੀ ਆ। ਜਿੱਦਾਂ ਤੁਸੀਂ ਇਸ ਗੱਲ ਸਟਾਰਟ ਕੀਤੀ ਕਿ ਪਾਣੀ ਦਾ ਗਲਾਸ ਫੜਨਾ ਵੀ, ਹਨਾ, ਵੀ ਫੜਾਉਣਾ ਵੀ ਹਾਰਡ ਹੁੰਦਾ, ਤੇ ਉਹ ਐਕਚੁਅਲ 'ਚ ਇਹ ਹੁੰਦਾ ਸਾਨੂੰ ਘਰ ਦੇ ਇੰਨਾ ਕੰਫਰਟੇਬਲ ਲੈਵਲ ਦੇ ਹੁੰਦੇ ਕਿ ਇੰਨਾ ਕੰਫਰਟ ਮਿਲਦਾ ਸਾਨੂੰ ਘਰ ਦੇ ਵਿੱਚ ਕਿ ਅਸੀਂ ਸੋਚਦੇ ਹਾਂ ਕਿ ਮੰਮੀ ਨੂੰ ਹੀ ਕਹਿ ਦਈਏ ਕਿ ਸਾਨੂੰ ਪਾਣੀ ਦਿਓ।
ਪਾਣੀ ਦਾ।
ਬਾਹਰ ਜਾ ਕੇ ਸਾਡੇ ਪੇਰੈਂਟਸ ਸਾਡੇ ਕੋਲ ਨਹੀਂ ਹੁੰਦੇ, ਤੇ ਜਦੋਂ ਪੇਰੈਂਟਸ ਕੋਲ ਨਹੀਂ ਹੁੰਦੇ ਸਾਡੀ ਕੋਈ ਸਪੋਰਟ ਨਹੀਂ ਹੁੰਦੀ। ਈਵਨ ਤੁਹਾਡੇ ਉੱਥੇ ਰਿਸ਼ਤੇਦਾਰ ਵੀ ਤੁਹਾਡੇ ਸਕੇ ਨਹੀਂ ਹੁੰਦੇ, ਕਿਉਂਕਿ ਤੁਹਾਡਾ ਜੋ ਮਾਂ ਪਿਓ ਨਾਲ ਪਿਆਰ ਆ ਤੇ ਮਾਂ ਪਿਓ ਨਾਲ ਤੁਹਾਡਾ ਹੈ, ਉਹ ਉਹੀ ਰਹਿਣਾ। ਕੋਈ ਦੂਜਾ ਰਿਸ਼ਤੇਦਾਰ ਜਾਂ ਕੋਈ ਫੈਮਿਲੀ ਸਪੋਰਟ ਨਹੀਂ ਹੁੰਦੀ। ਬਟ ਹਾਂ, ਜਿਹੜੀ ਦੂਜੀ ਆਪਣੀ ਖੁਦ ਦੀ ਫੈਮਿਲੀ ਦੀ ਸਪੋਰਟ ਆ ਉਹ ਪੱਕੀ ਆ। ਸੋ ਉੱਥੇ ਜਾ ਕੇ ਜਦੋਂ ਇਹ ਅਕਲ ਆਉਂਦੀ ਹੈ ਨਾ ਕਿ ਪਾਣੀ ਦੇ ਗਲਾਸ ਵਾਲੀ ਜਿੱਦਾਂ ਗੱਲ ਸੀ, ਤੇ ਉਹ ਜਦੋਂ ਆਪਾਂ ਇੱਥੇ ਵੀ ਵੇਖੀਦਾ ਕਿ ਵੀ ਆਪਾਂ ਇੱਥੇ ਨਹੀਂ ਕਰਦੇ ਸੀ, ਉੱਥੇ ਜਾ ਕੇ ਅਕਲ ਆ ਗਈ। ਤੇ ਮੈਂ ਤਾਂ ਇਹੋ ਕਹੂੰਗਾ ਕਿ ਪੇਰੈਂਟਸ ਦੀ ਹੀ ਗਲਤੀ ਆ, ਜੇ ਉਹ ਸਾਨੂੰ ਕੰਫਰਟ ਕਿ ਉਹੀ ਸਾਨੂੰ ਬੇਸਿਕ ਤੋਂ ਸਿਖਾਉਣ ਨਾ ਕਿ ਬਈ ਇਹ ਕੰਮ ਤੁਹਾਡਾ ਹੈ, ਤੁਸੀਂ ਆਪ ਕਰਨਾ।
ਕਿ ਤੁਹਾਡਾ ਤੁਸੀਂ ਕਰਨਾ।
ਜੇ ਅਸੀਂ ਇਹ ਚੀਜ਼ਾਂ ਉਹ ਸਾਨੂੰ ਸਿਖਾਉਣ ਲੱਗ ਜਾਣ, ਸਾਨੂੰ ਉਹ ਪਹਿਲਾਂ ਤੋਂ ਹੀ ਪਤਾ ਹੋਊਗਾ ਤੇ ਅਸੀਂ ਆਪ ਕਰਨਾ ਸਾਰਾ ਕੁਝ ਸਟਾਰਟ ਕਰਨਾ।
ਸਰ, ਜਦੋਂ ਤੁਸੀਂ ਬਾਹਰ ਗਏ ਤੇ ਬੱਚੇ ਬਾਹਰ ਜਾ ਕੇ ਬੱਚਿਆਂ ਨੂੰ ਠੋਕਰਾਂ ਵੀ ਪੈਂਦੀਆਂ ਹੈ ਨਾ, ਕੋਈ ਨਾ ਕੋਈ ਇਹੋ ਜਿਹਾ ਹੁੰਦਾ ਕਿ ਜੇ ਬੰਦਾ ਜੋਬ ਤੋਂ ਆਵੇ ਤਾਂ ਕੋਈ ਬੰਦਾ ਅੱਗੋਂ ਪੈਸੇ ਨਹੀਂ ਦਿੰਦਾ ਜਾਂ ਅੱਗੋਂ ਕੋਈ ਗਲਤ ਰਾਹੇ ਪਾਉਣ ਦੀ ਕੋਸ਼ਿਸ਼ ਕਰਦਾ, ਤੇ ਇਹੋ ਜਿਹਾ ਕੋਈ ਇਨਸੀਡੈਂਟ ਤੁਹਾਡੀ ਲਾਈਫ ਦੇ ਨਾਲ ਜੁੜਿਆ ਹੋਇਆ?
ਹਾਂਜੀ ਹਾਂਜੀ। ਹਾਂਜੀ, ਹੈਗਾ ਜੀ ਮੇਰੀ ਲਾਈਫ ਦਾ। ਮੈਂ ਕਦੀ ਇਹ ਸਾਰਿਆਂ ਨੂੰ ਕਿਸੇ ਨੇ ਡਿਸਕਸ ਨਹੀਂ ਕੀਤੀ ਇਹ ਚੀਜ਼। ਮੈਂ ਜਦੋਂ ਨਵਾਂ ਨਵਾਂ ਐਜ਼ ਅ ਸਟੂਡੈਂਟ ਗਿਆ ਸੀ ਤੇ ਓਬਵੀਅਸਲੀ ਮੈਂ ਜੌਬ ਲੱਭ ਰਿਹਾ ਸੀ। ਸੋ ਕਿਸੇ ਨੇ ਮੇਰੀ ਹੈਲਪ ਕੀਤੀ ਸੀ ਜੌਬ 'ਚ, ਤੇ ਬਟ ਉਹ ਹੈਲਪ ਨਹੀਂ ਸੀ, ਇੱਕ ਹਿਸਾਬ ਦਾ ਉਹ ਮੇਰੇ ਲਈ ਕਾਫੀ ਪੰਗੇ ਜਿਹੇ ਵਾਲਾ ਕੰਮ ਸੀ। ਉਹ ਬੰਦੇ ਨੇ ਮੇਰਾ ਮਤਲਬ ਮੇਰੇ ਤੋਂ ਹਰ ਕੰਮ ਮੇਰੇ ਤੋਂ ਕਰਵਾਇਆ, ਐਡੀਟਿੰਗ ਦਾ ਵੀ, ਫੋਟੋਗ੍ਰਾਫੀ ਦਾ ਵੀ, ਵੀਡੀਓਗ੍ਰਾਫੀ ਦਾ ਵੀ। ਬਟ ਜਦੋਂ ਪੇ ਦੇਣ ਦੀ ਵਾਰੀ ਆਈ ਸੀ ਕਿ ਜਿੱਦਾਂ ਇੱਕ ਹੁੰਦਾ ਨਹੀਂ ਕਿ ਆਪਾਂ ਪੇ ਕਰਦੇ ਹਾਂ, ਅਸੀਂ ਟੈਕਸ ਵੀ ਪੇ ਕਰਦੇ ਹਾਂ, ਮੈਂ ਥੋੜ੍ਹਾ ਜਿਹਾ ਕੈਸ਼ ਹੀ ਕੰਮ ਕੀਤਾ ਸੀ ਤੇ ਜੋ ਕਿ ਆਪਾਂ ਕਰਦੇ ਨਹੀਂ ਵੈਸੇ, ਬਟ ਥੋੜ੍ਹਾ ਜਿਹਾ ਕੀਤਾ ਸੀ ਤੇ ਬੰਦੇ ਨੇ ਮੇਰਾ ਉਹਦੇ 'ਚ ਵੀ ਟੈਕਸ ਕੱਟ ਲਿਆ ਸੀ।
ਕਰ
ਤੇ ਮੈਨੂੰ ਇਹ ਵੀ ਨੌਲੇਜ ਨਹੀਂ ਹੁੰਦੀ ਸੀ ਕਿ ਟੈਕਸ ਇਸ ਚੀਜ਼ 'ਚ ਨਹੀਂ ਜਾਂਦਾ।
ਅੱਛਾ, ਨਹੀਂ ਜਾਂਦਾ।
ਸੋ ਉਹ ਚੀਜ਼ਾਂ ਨੇ ਮੈਨੂੰ ਕਾਫੀ ਕੁਝ ਲਰਨ ਕਰਨਾ ਸਿਖਾਇਆ ਉੱਥੇ ਵੀ ਆਪਾਂ ਕਿਸੇ 'ਤੇ ਟਰਸਟ ਨਹੀਂ ਕਰ ਸਕਦੇ ਬਲਾਈਂਡਲੀ। ਸੋ ਹਰ ਚੀਜ਼ ਪਹਿਲਾਂ ਸਮਝੋ, ਫਿਰ ਕਰੋ।
ਫਿਰ ਕਰੋ।
ਹਾਂ।
ਤੇ ਸਰ, ਉਸ ਤੋਂ ਬਾਅਦ ਫਿਰ ਹੁਣ ਜੇ ਆਪਾਂ ਤੁਹਾਡੀ ਸਿੰਗਿੰਗ ਲਾਈਨ ਦੀ ਗੱਲ ਕਰੀਏ ਤੇ ਸਿੰਗਿੰਗ ਦਾ ਸ਼ੌਂਕ ਤੁਹਾਨੂੰ ਬਚਪਨ ਤੋਂ ਸੀਗਾ, ਤੇ ਬਚਪਨ ਤੋਂ ਇਸ ਸਿੰਗਿੰਗ ਦੇ ਸ਼ੌਂਕ ਨੂੰ ਫਿਰ ਕਿਵੇਂ ਤੁਸੀਂ ਅੱਗੇ ਤੱਕ ਇੱਥੇ ਹੁਣ Savi Kahlon ਤੁਸੀਂ ਬਣ ਚੁੱਕੇ ਹੋ, ਸਾਰੇ ਤੁਹਾਡੇ ਨਾਂ ਨੂੰ ਜਾਣਦੇ, ਤੁਹਾਡੇ ਗਾਣੇ ਸੁਣਦੇ ਆ, ਤੇ ਇਸ ਚੀਜ਼, ਇਹ ਆਪਣਾ ਨਾਂ ਇੰਨਾ ਬਣਾਉਣ ਦੇ ਪਿੱਛੇ ਕਿੰਨੀ ਕੁ ਸਟਰਗਲ ਜੁੜੀ ਤੁਹਾਡੀ?
ਹਾਂਜੀ ਹਾਂਜੀ ਹਾਂਜੀ। ਮੈਂ ਐਵੇਂ ਕਹਾਂ, ਮੇਰੀ ਬਾਹਲੀ ਸਟਰਗਲ ਨਹੀਂ ਕੋਈ। ਹਾਂ, ਮੇਰਾ ਇੱਕ ਸ਼ੌਂਕ ਹੁੰਦਾ ਸੀ, ਮੈਂ ਗੱਡੀ 'ਤੇ ਬਹਿ ਕੇ ਵਿੱਚ ਪੂਰਾ ਕਰਦਾ ਰਿਹਾ ਆਪਣਾ, ਗੱਡੀ 'ਚ ਮੈਂ ਵੀਡੀਓ ਬਣਾ ਕੇ ਪਾ ਲੈਣੀ। ਤੇ ਮੈਨੂੰ ਇਹ ਹੁੰਦਾ ਸੀ, ਮੈਂ ਸ਼ੁਰੂ ਤੋਂ ਇਹ ਚੀਜ਼ ਦੇ ਮਾਇੰਡ 'ਚ ਮੇਰੇ ਸੀ ਕਿ ਕੋਈ ਵਿਊ ਦੇ ਲਈ ਨਹੀਂ ਮੈਂ ਕਰਨਾ, ਮੇਰਾ ਸ਼ੌਂਕ ਆ, ਚਾਰ ਬੰਦੇ ਮੇਰੇ ਗਾਣਾ ਸੁਣ ਰਹੇ ਆ, ਮੈਨੂੰ ਉਹੀ ਬਹੁਤ ਆ। ਮੈਂ ਹਾਂ ਜੀ, ਮੈਂ ਹੁਣ ਵੀ ਮੈਂ YouTube 'ਤੇ ਆਪਣਾ ਕੋਈ ਗਾਣਾ ਪਾਉਂਦਾ, ਮੈਂ ਕੋਈ ਐਡ ਨਹੀਂ ਲਾਉਂਦਾ, ਚੱਲੇ ਨਾ ਚੱਲੇ ਮੈਨੂੰ ਮੈਟਰ ਨਹੀਂ ਹੈ।
ਸੰਤੁਸ਼ਟੀ ਹੈਗੀ, ਹਾਂ ਬਸ ਮੇਰਾ ਗਾਣਾ ਚੱਲ ਗਿਆ।
ਮੈਨੂੰ ਹਾਂ ਉਹੀ Instagram 'ਤੇ ਜ਼ਰੂਰ ਹੁੰਦਾ ਵੀ ਜਦੋਂ ਰੀਲ ਪਾ ਦਈਦੀ ਆ, ਜਾਂ TikTok 'ਤੇ ਵੀ, ਸਾਡੇ ਉੱਥੇ TikTok ਵੀ ਚੱਲਦਾ, ਜਾਂ ਉੱਥੇ ਵੀ ਰੀਲ ਪਾ ਦੇ, ਉਹਦੇ ਕਿੰਨੇ ਵਿਊ ਹੋਏ, ਕਿੰਨੇ ਸ਼ੇਅਰ ਕੀਤਾ, ਕੌਣ ਦੇਖ ਰਿਹਾ, ਕੌਣ ਰੀਲਾਂ 'ਚ ਟੈਗ ਕਰ ਰਿਹਾ, ਉਹ ਜ਼ਰੂਰ ਮੈਂ ਦੇਖਦਾ। ਉਹਦੇ ਤੋਂ ਮੈਨੂੰ ਪਤਾ ਲੱਗਦਾ ਕਿ ਇੰਨੇ ਲੋਕਾਂ ਤੱਕ ਗਾਣਾ ਪਹੁੰਚ ਗਿਆ। ਸੋ ਉਹਦਾ ਮੈਨੂੰ ਕੋਈ ਲਾਲਚ ਨਹੀਂ ਹੈਗਾ ਕਿ ਮੇਰੇ ਵਿਊਜ਼ ਮਿਲੀਅਨ 'ਚ ਹੀ ਜਾਣ।
ਤੇ ਅਸੀਂ ਸਰ, ਤੁਸੀਂ ਹੁਣ ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਹੋ, ਤੇ ਅਸੀਂ ਸੋਸ਼ਲ ਮੀਡੀਆ ਨੂੰ ਜੇ ਅਸੀਂ ਉਂਝ ਦੇਖੀਏ ਤੇ ਇਹ ਵੀ ਕਿਹਾ ਜਾਂਦਾ ਕਿ ਬੱਚਿਆਂ ਨੂੰ ਬਹੁਤ ਗਲਤ ਰਾਹੇ ਪਾਉਂਦਾ, ਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਕਾਫੀ ਜਾਣੇ ਲਈ ਇੱਕ ਕਰੀਅਰ ਹਿੱਟ ਵੀ ਬਣ ਰਿਹਾ ਕਿ ਉਹਨਾਂ ਨੂੰ ਬਹੁਤ ਵਧੀਆ ਕਰੀਅਰ ਸੋਸ਼ਲ ਮੀਡੀਆ ਦੇ ਰਿਹਾ।
ਹਾਂਜੀ ਹਾਂਜੀ, ਓਬਵੀਅਸਲੀ ਜੀ। ਹਾਂਜੀ ਹਾਂਜੀ,
ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਸੋਸ਼ਲ ਮੀਡੀਆ ਨੇ ਤੁਹਾਡਾ ਕਰੀਅਰ ਬਣਾਉਣ ਦੇ ਵਿੱਚ ਹੈਲਪ ਕੀਤੀ?
ਮੇਰੀ ਤੇ 100% ਕੀਤੀ ਸੀ, ਕਿਉਂਕਿ ਮੇਰਾ ਗਾਣਾ ਵਾਇਰਲ ਹੀ ਉਹਨਾਂ ਨੇ ਕੀਤਾ ਵੀ ਜੇ ਸੋਸ਼ਲ ਮੀਡੀਆ ਪਲੇਟਫਾਰਮ ਸੀ ਤੇ ਗਾਣਾ ਵਾਇਰਲ ਹੋਇਆ ਤਾਂ ਲੋਕਾਂ ਤੱਕ ਪਹੁੰਚਿਆ।
ਤੇ ਸਰ, ਤੁਹਾਡਾ ਜਦੋਂ ਗਾਣਾ ਵਾਇਰਲ ਹੋਇਆ, what was your first reaction? ਤੁਸੀਂ ਕਿਸ ਤਰੀਕੇ ਨਾਲ ਰਿਐਕਟ ਕੀਤਾ ਸੀ, ਕਿੱਦਾਂ ਲੱਗਿਆ ਸੀ?
ਮੈਂ ਜੀ ਸਵੇਰੇ ਉੱਠਿਆ ਤੇ ਮੈਂ ਜਿੱਦਾਂ ਇੱਕ ਦਿਨ ਪਹਿਲਾਂ ਰੀਲ ਪਾਈ ਤੇ ਸਵੇਰੇ ਉੱਠਦਾ ਵਾਂ ਤੇ ਮੇਰੀ 2 ਮਿਲੀਅਨ YouTube ਤੇ ਵਿਊ ਹੋ ਗਏ ਤੇ ਮਤਲਬ ਲੋਕੀ ਰੀਲਾਂ ਬਣਾਉਂਦੇ ਆ ਉਹਦੇ ਉੱਤੇ, ਹਨਾ, ਸਾਊਂਡ ਦੇ ਉੱਤੇ ਕ੍ਰੀਏਟ ਕਰਦੇ, ਤੇ ਮੈਂ ਦੇਖੀ ਜਾ ਰਿਹਾ ਸੀ, ਮੈਂ ਕਿਹਾ ਇਹ ਤੇ ਮੇਰੇ ਗਾਣਾ ਚੱਲੀ ਜਾਂਦਾ। ਸੋ ਹੈਗਾ ਸੀ, ਸ਼ੌਕਿੰਗ ਸੀ ਥੋੜਾ, ਬਟ
ਤੇ ਇੱਦਾਂ ਨਹੀਂ ਜਿਵੇਂ ਬੱਚਾ 12th ਦਾ ਜਿਵੇਂ ਰਿਜ਼ਲਟ ਆਉਂਦਾ ਤੇ ਬੱਚਾ ਐਕਸਪੈਕਟ ਕਰਦਾ ਹੁੰਦਾ 50% ਤੇ ਆ, ਉਹਦੇ 70% ਜਾਂਦੇ ਆ, ਤੇ ਮਤਲਬ ਦੁਬਾਰਾ ਦੁਬਾਰਾ ਵੇਖਦਾ ਕਿ ਆ ਗਿਆ, ਆ ਗਿਆ,
ਸਾਡੇ ਤੇ 70 ਆਏ ਨਹੀਂ। ਨਹੀਂ, ਬਟ ਹਾਂ, ਇੱਕ ਹੋਈ ਮੈਂ ਥੋੜ੍ਹੇ ਥੋੜ੍ਹੇ ਪਾਉਂਦਾ ਸੀ ਗਾਣੇ ਤੇ ਕਾਫੀ ਗਾਣੇ ਚੱਲਦੇ ਸੀ, ਬਟ ਇੰਨਾ ਚੱਲ ਗਿਆ ਮੈਨੂੰ ਇਹ ਐਕਸਪੈਕਟ ਨਹੀਂ ਸੀ, ਮਤਲਬ ਇੰਨਾ ਮੈਂ ਸੋਚਿਆ ਨਹੀਂ ਸੀ ਕਦੀ। ਉਹ ਤੇ ਜਿੱਦਾਂ ਦੂਜੀ ਗੱਲ ਇਹ ਸੀ ਕਿ ਪੰਜਾਬ ਲੈਵਲ ਤੇ ਗਾਣਾ ਬਾਅਦ ਚ ਆਇਆ, ਪਹਿਲਾਂ ਸ਼ਿਮਲੇ, ਹਿਮਾਚਲ, ਪੂਨੇ, ਆਹ ਕੰਟਰੀ, ਆਹ ਮਤਲਬ ਆਹ ਸਟੇਟਸ ਦੇ ਵਿੱਚ ਚੱਲ ਰਿਹਾ ਸੀ।
ਉੱਧਰ ਚੱਲ ਗਿਆ।
ਤੇ ਘਰਦਿਆਂ ਨੇ ਕਿੱਦਾਂ ਰਿਐਕਟ ਕੀਤਾ ਸੀ? ਘਰਦਿਆਂ ਨੇ ਵੈਸੇ ਕਦੇ ਸਿੰਗਿੰਗ ਕਰਨ ਤੋਂ ਰੋਕਿਆ?
ਮੇਰੀ ਮੰਮੀ ਬਹੁਤ ਸਪੋਰਟ ਕਰਦੇ ਰਹੇ। ਫਾਦਰ ਸਾਹਿਬ ਮੇਰੇ ਥੋੜੇ ਪੁਲਿਸ 'ਚ ਸੀ, ਸੋ ਉਹਨਾਂ ਹੁੰਦਾ ਸੀ ਐਵੇਂ ਪਤਾ ਨਹੀਂ ਕੀ ਕਰੀ ਜਾਂਦੇ ਆ। ਸੋ ਉਹਨਾਂ ਦੇ ਵੱਲ
ਪੁਲਿਸ ਵਾਲੇ ਤੇ ਫਿਰ ਬੜਾ ਮਤਲਬ ਨਾ ਡਿਸਪਲਿਨਡ ਹੁੰਦੇ ਆ ਤੇ ਉਹ ਕਿਆ ਕਰਨ ਨਹੀਂ ਕਰਨ ਦਿੰਦੇ ਕਿ ਹਾਂ ਇਹ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ, ਕਾਫੀ ਸਟ੍ਰਿਕਟ ਪੇਰੈਂਟਸ ਹੁੰਦੇ ਆ ਪੁਲਿਸ ਵਾਲੇ।
ਨਹੀਂ ਨਹੀਂ
ਨਹੀਂ,
ਨਹੀਂ, ਫਾਦਰ ਸਾਹਿਬ ਮੇਰੇ ਬਹੁਤ ਪਿਆਰੇ ਆ, ਮਤਲਬ ਹਾਂ ਸਟ੍ਰਿਕਟ ਜ਼ਰੂਰ ਸੀ, ਪਰ ਸਟ੍ਰਿਕਟ ਇਸ ਕਰਕੇ ਸੀ ਕਿ ਅਸੀਂ ਆਪਣੀ ਲਾਈਫ ਨੂੰ ਸੈੱਟ ਕਰੀਏ, ਇਹ ਬਜਾਏ ਕਿ ਅਸੀਂ ਇੱਧਰ ਉੱਧਰ ਘੁੰਮਦੇ ਰਹੀਏ। ਸੋ ਬਾਕੀ ਚੀਜ਼ਾਂ 'ਚ ਬਹੁਤ ਸਪੋਰਟ ਸੀ। ਪੇਰੈਂਟਸ ਦਾ ਰੋਲ ਮੇਰੀ ਲਾਈਫ 'ਚ ਬਹੁਤ ਵੱਡਾ, ਕਿਉਂਕਿ ਜੇ ਮੈਂ ਬਾਹਰ ਹੀ ਗਿਆ, ਮੈਨੂੰ ਪਹਿਲਾ ਸਟੈਪ ਮੇਰੇ ਪੇਰੈਂਟਸ ਨੇ ਦਿੱਤਾ ਤੇ ਮੈਂ ਖੁਦ ਕਮਾਉਣ ਲੱਗ ਗਿਆ, ਆਪਣੇ ਪੈਰਾਂ 'ਤੇ ਸਟੈਂਡ ਹੋਇਆ।
ਪੇਰੈਂਟਸ ਨੇ ਦਿੱਤਾ।
ਹਾਂ, ਇੱਥੇ ਮੈਂ ਵੀ ਬੜਾ ਬੜਾ ਵਿਗੜਿਆ ਹੋਇਆ ਸੀ, ਪਰ ਬਾਹਰ ਜਾ ਕੇ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਸੀ, ਅਕਲ ਆਉਂਦੀ ਆ।
ਤੁਸੀਂ ਕਿਹਾ ਵਿਗੜੇ ਹੋਏ, ਤੇ ਕੋਈ ਇਹੋ ਜਿਹਾ ਵਿਗੜਿਆ ਹੋਇਆ ਕਿੱਸਾ ਜਿਹੜਾ ਕਿਸੇ ਨੂੰ ਨਹੀਂ ਪਤਾ ਵੀ ਹਾਂ ਘਰਦੇ ਹੁਣ ਵੀ ਕਹਿੰਦੇ ਕਿ ਪਹਿਲਾਂ ਤਾਂ ਤੂੰ ਐਦਾਂ ਸੀ, ਯਾਦ ਕਰਦਾ ਤੈਨੂੰ ਆਪਣੇ ਆਪ ਨੂੰ ਹੈਰਾਨੀ ਨਹੀਂ ਹੁੰਦੀ ਪਹਿਲਾਂ ਇਹ ਕਰਦਾ ਸੀ ਤੂੰ?
ਹਾਂਜੀ ਹਾਂਜੀ ਹਾਂਜੀ, ਇੱਦਾਂ ਦਾ ਹੈਗਾ ਜੀ ਇੱਕ ਇੰਸੀਡੈਂਟ ਕਿ ਮੈਂ ਚੰਡੀਗੜ੍ਹ ਪੜ੍ਹਦਾ ਸੀ ਤੇ ਜਿੱਦਾਂ ਹੁਣ ਮੇਰੇ ਘਰ ਦੇ ਅੰਮ੍ਰਿਤਸਰ ਤੇ ਮੈਂ ਚੰਡੀਗੜ੍ਹ, ਤੇ ਸੋ ਮੇਰੇ ਲਾਗੇ ਜਾਗੇ ਹੈ ਨਹੀਂ। ਤੇ ਕਈ ਵਾਰ ਹੁੰਦਾ ਨਾ, ਮੈਂ ਫੀਸ ਮੰਗਾਈ, ਫੀਸ ਇੱਥੇ ਯਾਰਾਂ ਦੋਸਤਾਂ ਨਾਲ ਖਾ ਪੀ ਲਈ, ਕਦੀ ਦਿੱਲੀ ਚੱਲ ਗਏ, ਕਦੀ ਸ਼ਿਮਲੇ ਚੱਲ ਗਏ, ਘੁੰਮ ਫਿਰ ਕੇ ਉਡਾ ਤੇ। ਫਿਰ ਘਰਦਿਆਂ ਨੂੰ ਫੋਨ ਲਾਇਆ ਕਿ ਪੈਸੇ ਪਾ ਦਿਓ, ਤੇ
ਫਿਰ ਕੋਈ ਹੋਰ ਬਹਾਨਾ ਲੱਭਿਆ ਵੀ ਇਸ ਕਰਕੇ ਪੈਸੇ ਦੇ ਦਿਓ ਤੁਸੀਂ ਵੀ।
ਘਰ ਦੇ ਕਹਿ ਰਹੇ ਕਿ ਹੁਣੇ ਤੇ ਪਾਏ ਸੀ, ਵੀ ਕਿੱਥੇ ਗਏ? ਤੇ ਮੈਂ ਕਿਹਾ ਬੁੱਕਸ ਨਹੀਂ ਸੀ ਲਈਆਂ, ਬੁੱਕਸ ਲੈਣੀਆਂ, ਉਹਦੇ ਪਾ ਦਿਓ। ਤੇ ਮੇਰੇ ਫਾਦਰ ਸਾਹਿਬ ਥੋੜ੍ਹੇ ਕੱਬੇ ਜਿਹੇ, ਤੇ ਉਹਨਾਂ ਨੇ ਥੋੜ੍ਹੀ ਗਾਲ ਕੱਢ ਕੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਕਿਹੜੀਆਂ ਸੋਨੇ ਦੀਆਂ ਕਿਤਾਬਾਂ ਜਿਹੜੀਆਂ ਤੇਰੀ 80-90 ਹਜ਼ਾਰ ਦੀਆਂ ਆਉਣੀਆਂ, ਪਹਿਲਾਂ ਤਾਂ ਇਹ ਦੱਸ। ਪਰ ਉਹ ਜਿੱਦਾਂ ਤੈਨੂੰ ਕਿਹਾ ਵੀ ਸਪੋਰਟਿਵ ਸੀ, ਉਹਨਾਂ ਨੇ ਦੋ ਥੋੜ੍ਹੇ ਜਿਹੇ ਨਖਰੇ ਜਿਹੇ ਕੀਤੇ ਪਹਿਲਾਂ ਮੇਰੇ ਨਾਲ, ਫਿਰ ਪੈਸੇ ਪਾ ਤੇ।
ਅਸੀਂ ਤੁਹਾਡੀਆਂ ਰੀਲਾਂ ਵੀ ਵੇਖਦੇ ਹਾਂ ਤੇ ਤੁਹਾਡੇ ਗਾਣੇ ਮਦਰ ਤੇ ਫਾਦਰ ਤੇ ਬਹੁਤ ਸੋਹਣੇ, ਤੁਹਾਡੇ ਮਾਂ ਦਾ ਗਾਣਾ ਬਹੁਤ ਸੋਹਣਾ ਤੇ ਉਹ ਗਾਣੇ ਦੀਆਂ ਲਾਈਨਾਂ ਜੇ ਤੁਸੀਂ ਸਾਨੂੰ ਗਾ ਕੇ ਸੁਣਾਓ ਤੇ ਉਹ ਵੀ ਤੁਹਾਡਾ ਗਾਣਾ ਬਹੁਤ ਵਾਇਰਲ।
ਜ਼ਰੂਰ। ਹੋ ਲੜਿਆ ਵੀ ਤੇਰੇ ਨਾਲ, ਤੇਰੇ ਨਾਲ ਪਿਆਰ ਮਾਏ, ਤੂੰ ਹੀ ਮੇਰਾ ਰੱਬ ਬਣੀ, ਤੂੰ ਹੀ ਮੇਰਾ ਯਾਰ ਮਾਏ, ਤੂੰ ਹੀ ਸਭ ਕੁਝ ਐ, ਦੁਨੀਆ ਬੇਕਾਰ ਮਾਏ, ਤੇਰੇ ਅੱਗੇ ਜਾਵਾਂ ਇਹ ਜ਼ਿੰਦਗੀ ਵੀ ਹਾਰ ਮਾਏ, ਹੁਣ ਨੀ ਉਹ ਲਾਂਬੇ ਕੋਈ ਲਿਆਉਂਦਾ ਹੋਣਾ ਫੇਰ ਹਾਏ, ਕੁੱਟ ਬੜੀ ਖਾਧੀ ਤੇਰੀ ਚੱਪਲਾਂ ਦੀ ਮੇਰ ਹਾਏ, ਕਾਸ਼ ਫਿਰ ਮੁੜ ਕੇ ਸਕੂਲੇ ਫਿਰ ਪੜ੍ਹਦੇ, ਗੋਦੀ ਵਿੱਚ ਸੌਂਦਾ ਤੇਰੀ ਆਣ ਕੇ ਮੈਂ ਫੇਰ ਮਾਏ।
ਸੋ ਜਿਵੇਂ ਤੁਹਾਡੇ ਗਾਣੇ ਦੀ ਲਾਈਨ ਸੀ ਕਿ ਹੁਣ ਘਰੇ ਕੋਈ ਲਾਂਭੇ ਨਹੀਂ ਲੈ ਕੇ ਆਉਂਦਾ ਹੋਣਾ, ਤੇ ਕਦੇ ਕੋਈ ਇਹੋ ਜਿਹਾ ਲਾਂਭਾ ਆਇਆ ਜਿਹੜਾ ਮੰਮਾ ਨੂੰ ਅੱਜ ਵੀ ਯਾਦ ਹੈ ਤੁਹਾਡੇ ਵੀ ਹਾਂ ਇਹ ਲਾਂਭਾ ਆਇਆ ਸੀ ਤੇਰਾ, ਮੈਨੂੰ ਅਜੇ ਤੱਕ ਯਾਦ ਹੈ?
ਹਾਂਜੀ, ਮੈਂ ਇੱਕ ਆਂਟੀ ਦਾ ਸਿਰ ਪਾੜਤਾ ਸੀ।
ਇੱਕ ਆਂਟੀ ਦਾ ਹੀ ਸਿਰ ਫਾੜਤਾ, ਏਦਾਂ ਕਿਉਂ, ਇਹੋ ਜਿਹੀ ਹਰਕਤ ਕਿਉਂ ਕੀਤੀ ਸੀ ਤੁਸੀਂ?
ਹਾਂ, ਇੱਦਾਂ ਹੋਇਆ ਸੀ ਜੀ, ਅਸੀਂ ਪੁਲਿਸ ਲਾਈਨ ਕੁਆਟਰਸ 'ਚ ਰਹਿੰਦੇ ਸੀ, ਮੇਰੇ ਫਾਦਰ ਸਾਹਿਬ ਪੁਲਿਸ 'ਚ ਸੀ ਨਾ, ਸੋ ਅਸੀਂ ਕੁਆਟਰਾਂ 'ਚ ਰਹਿੰਦੇ ਹੁੰਦੇ ਸੀ ਤੇ ਉੱਥੇ ਇੱਕ ਆਂਟੀ ਹੁੰਦੀ ਸੀ, ਉਹਨਾਂ ਦੇ ਬੇਟੇ ਨੂੰ ਮੈਂ ਪਹਿਲਾਂ ਕੁੱਟਿਆ ਸੀ ਥੋੜ੍ਹਾ ਜਿਹਾ, ਜ਼ਿਆਦਾ ਕੁੱਟਿਆ ਸੀ।
ਥੋੜਾ ਜਿਹਾ ਕਿ ਜ਼ਿਆਦਾ? ਉਹ ਵੀ ਜ਼ਿਆਦਾ।
ਤੇ ਉਦੋਂ ਆਂਟੀ ਆ ਕੇ ਮੈਨੂੰ ਜਿੱਦਾਂ ਕੁੱਟਣ ਲੱਗ ਗਏ, ਤੇ ਇੱਕ ਸਾਡੇ ਨਾ ਸੀਨੀਅਰ ਹੁੰਦੇ ਸੀ, ਭਾਜੀ ਹੁੰਦੇ ਸੀ ਵੱਡੇ, ਉਹਨਾਂ ਨੇ ਮੈਨੂੰ ਇਸ਼ਾਰਾ ਕੀਤਾ ਵੀ ਤੂੰ ਕੁੱਟ ਕਿਉਂ ਖਾਈ ਜਾਂਦਾ, ਆਹ ਇੱਟ ਫੜ ਮਾਰ ਦੇ।
ਉਹ ਤੁਸੀਂ ਸਹੀ ਇਸ਼ਾਰਾ ਸਮਝਿਆ ਤੇ ਚੱਕ ਕੇ ਮਾਰ।
ਤੇ ਉਹਦੇ ਬਾਅਦ ਨਿਆਣ ਮੱਤ ਸੀ, ਮੈਂ ਐਂ ਲੱਗਾ ਮੈਨੂੰ ਕੁੱਟਣ ਗੜੇ, ਮੈਂ ਇੱਟ ਫੜੀ ਤੇ ਮੈਂ ਮਾਰਤੀ।
ਉਹ ਲਾਂਭਾ ਮੇਰੇ ਘਰ ਦੇ, ਮੇਰੇ ਮੰਮੀ ਬੜੇ ਇਦਾਂ ਸੀ ਸ਼ੁਰੂ ਤੋਂ ਹੀ, ਉਹ ਇਹੋ ਗੱਲ ਕਹਿੰਦੇ ਵੀ ਸਾਡਾ ਬੱਚਾ ਉਹ ਖੜਾ, ਉਹਨੇ ਇਹ ਚੀਜ਼ ਕੀਤੀ, ਤੁਸੀਂ ਜਾਓ ਜੋ ਕਰਨਾ ਕਰ ਲਓ, ਅਸੀਂ ਕੁਝ ਨਹੀਂ ਕਹਿੰਦੇ।
ਤੇ ਉਸ ਤੋਂ ਬਾਅਦ ਫਿਰ ਕੀ ਸਜ਼ਾ ਮਿਲੀ ਸੀ ਤੁਹਾਨੂੰ?
ਸਜ਼ਾ ਕੁਛ ਨਹੀਂ, ਕੁੱਟ ਹੀ ਪੈਣੀ ਸੀ, ਹੋਰ ਹੋਣਾ ਕੀ ਸੀ। ਫਿਰ ਜਿੰਨਾ ਕੁ ਆਂਟੀ ਦਾ ਸਿਰ ਪਾਟਾ, ਉਸ ਹਿਸਾਬ ਨਾਲ ਮੈਨੂੰ ਕੁੱਟ ਪੈ ਗਈ।
ਤੇ ਸਰ, ਹੁਣ ਤੁਹਾਡਾ ਜਦੋਂ ਹੁਣ ਜਿਹੜੇ ਤੁਹਾਡੇ ਗਾਣੇ ਵਾਇਰਲ ਹੋ ਰਹੇ, ਉਹ ਤਾਂ ਚਲੋ ਹੋ ਰਹੇ, ਤੇ ਫਿਊਚਰ ਪ੍ਰੋਜੈਕਟਸ ਬਾਰੇ ਤੇ ਤੁਹਾਡੇ ਫਿਊਚਰਸ ਦੇ ਵਿੱਚ ਜਿਹੜੇ ਗਾਣੇ ਆਉਣੇ ਆ, ਹੁਣ ਜਿਵੇਂ ਤੁਹਾਡਾ ਇੱਕ ਜੌਨਰ ਬਣ ਗਿਆ ਕਿ ਤੁਸੀਂ ਉਹਦੇ ਵਿੱਚ ਸਿਰਫ ਸੌਫਟ ਮਿਊਜ਼ਿਕ ਗਾਉਂਦੇ ਹੋ, ਤੁਹਾਡੇ ਸਿਰਫ ਸੌਫਟ ਗਾਣੇ ਆ ਰਹੇ ਆ, ਰੋਮਾਂਟਿਕ ਗਾਣੇ ਆ ਰਹੇ, ਤੇ ਇਹ ਤੁਸੀਂ ਇਸ ਸਭ ਤੋਂ ਹਟ ਕੇ ਵੀ ਕੋਈ ਟਰੈਕ ਟਰਾਈ ਕਰਨਾ ਚਾਹੋਗੇ?
ਹਾਂਜੀ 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 ਹਾਂਜੀ, ਕਾਫੀ ਗਾਣੇ ਮੈਂ ਕਰ ਰਿਹਾ ਟਰਾਈ, ਕਿਉਂਕਿ ਮੈਨੂੰ ਵੀ ਇਹੋ ਹੀ ਆ ਕਿ ਮੈਂ ਸੇਮ ਟੇਸਟ ਨਾ ਦੇਵਾਂ, ਜੇ ਲੋਕੀ ਪਸੰਦ ਕਰ ਰਹੇ ਆ ਤੇ ਮੈਂ ਕੁਛ ਡਿਫਰੈਂਟ ਟਰਾਈ ਵੀ ਕਰਾਂ। ਸੋ ਕਾਫੀ ਗਾਣੇ ਆ ਰਹੇ ਆ, ਇੱਦਾਂ ਦੇ ਵੀ ਗਾਣੇ ਆ ਰਹੇ ਆ, ਇਹ ਨਹੀਂ ਕਹਿੰਦਾ ਮੈਂ ਬਾਹਲੇ ਚੱਕਵੇਂ ਆ ਰਹੇ ਆ, ਬਟ ਠੀਕ ਆ, ਲੋਕਾਂ ਦੀ ਸੁਣਨ ਲਈ ਵਧੀਆ ਚੀਜ਼, ਇੱਕ ਡਿਫਰੈਂਟ ਵਾਈਬ ਲੈ ਕੇ ਕਰ ਰਹੇ ਆ ਟਰਾਈ।
ਚਲੋ, all the very best sir, thank you so much ਜੀ।
Thank you ਜੀ, thank you, thank you.
ਤੇ ਇਹ ਸੀ ਜੀ ਸਾਡੇ ਨਾਲ Savi Kahlon ਜੀ, ਤੇ ਜਿਨ੍ਹਾਂ ਨੇ ਆਪਣੀ ਲਾਈਫ ਦੇ ਕੁਝ ਇੰਟਰਸਟਿੰਗ ਕਿੱਸੇ ਜਿਹੜੇ ਸਾਡੇ ਨਾਲ ਸ਼ੇਅਰ ਕੀਤੇ ਤੇ ਆਪਣੇ ਆਉਣ ਵਾਲੇ ਪ੍ਰੋਜੈਕਟਸ ਬਾਰੇ ਵੀ ਦੱਸਿਆ। ਤੇ ਹੁਣ ਜਿਵੇਂ ਇਹਨਾਂ ਦੇ ਪੁਰਾਣੇ ਗਾਣੇ ਜਿਵੇਂ ਕਿ ਆਪਾਂ ਫੇਰ ਮਿਲਾਂਗੇ, ਮਾਂ ਜਾਂ ਹੋਰ ਵੀ ਇਹਨਾਂ ਦੇ ਬਹੁਤ ਸਾਰੇ ਗਾਣੇ ਜਿਹੜੇ ਵਾਇਰਲ ਹੋਏ, ਹੋਪ ਅਗਲੇ ਗਾਣੇ ਵੀ ਤੁਹਾਨੂੰ ਇਹਨਾਂ ਦੇ ਓਨੇ ਹੀ ਪਸੰਦ ਆਉਣਗੇ ਜਿੰਨੇ ਤੁਹਾਨੂੰ ਇਹ ਗਾਣੇ ਆ ਰਹੇ ਨੇ।